ਹਾਂਜੀ, ਕੀ ਨਾਮ ਸਰ ਤੁਹਾਡਾ?
ਮਲਕੀਤ ਸਿੰਘ ਜੀ, ਮੈਂ ਹਲਕਾ ਇੰਚਾਰਜ sultanpurlodhi ਯੂਥ ਵਿੰਗ ਆਪ।
ਔਰ ਅੱਜ ਜੁੱਧ ਨਸ਼ਿਆ ਵਿਰੁੱਧ ਮੁਹਿੰਮ ਤਹਿਤ ਜਿਹੜੀ ਸ਼ੁਰੂਆਤ ਤੁਹਾਡੇ ਪਿੰਡ ਬੁੜੇਵਾਲ ਤੋਂ ਹੋਈ ਹੈ, ਸੋ ਕੀ ਕਹਿਣਾ ਚਾਹੋਗੇ ਜੀ ਪੰਜਾਬ ਸਰਕਾਰ ਨੂੰ?
ਇਹ ਸਾਡੇ ਪਿੰਡ ਤੋਂ ਅੱਜ ਸ਼ੁਰੂਆਤ ਹੋਈ ਹੈ ਕਿ ਮੈਂ ਯੂਥ ਵਿੰਗ ਹਲਕਾ ਇੰਚਾਰਜ ਵੀ ਹਾਂ, ਤਾਂ ਅਸੀਂ ਇਹ ਖੁਸ਼ੀ ਮੰਨਦੇ ਹਾਂ ਕਿ ਚੱਲ ਸਾਡੇ ਪਿੰਡ ਤੋਂ ਇਹ ਸ਼ੁਰੂਆਤ ਹੋਈ ਹੈ ਕਿ ਇਹ ਵਧੀਆ ਵਾ ਲੋਕਾਂ ਲਈ, ਵਧੀਆ ਉਪਰਾਲਾ ਵਾ। ਲੋਕਾਂ ਦੇ ਧੀਆਂ ਪੁੱਤ ਜਿਹੜੇ ਨਸ਼ੇ ਤੇ ਲੱਗੇ ਹੋਏ ਆ, ਇਹ ਚੀਜ਼ ਤੋਂ ਅਲਰਟ ਰਹਿਣਗੇ। ਜਿੱਦਾਂ ਨਾਲ ਬੀਬੀਆਂ ਵਾ, ਸਾਡੇ ਪਿੰਡ ਦਾ ਸਾਰਾ ਪਰਿਵਾਰ ਭਾਈਚਾਰਾ ਨਾਲ ਆ ਕਿ ਬੱਚਿਆਂ ਨੂੰ ਸਮਝਾਉਣ ਇੱਕ ਦੂਜੇ ਨੂੰ, ਅਸੀਂ ਵੀ ਅਗਾਂਹ ਗਾਈਡ ਕਰੀਏ। ਬਸ ਇਹੀ ਬੇਨਤੀ ਹੈ ਕਿ
ਜੀ, ਉਹ ਬਿਲਕੁਲ, ਪਹਿਲੀਆਂ ਸਰਕਾਰਾਂ ਵੀ ਆਈਆਂ, ਸੋ ਬੜਾ ਵਧੀਆ ਉਪਰਾਲਾ ਰਿਹਾ ਹੈ। ਪਿਛਲੇ ਸਾਲ ਤੋਂ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਸੋ ਤੁਹਾਨੂੰ ਲੱਗਦਾ ਕਿ ਨਸ਼ਿਆਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਆਈ ਹੈ, ਕੋਈ ਠੱਲ ਪਈ ਹੈ?
ਦੇਖੋ ਜੀ, ਇੱਦਾਂ ਅਸੀਂ ਪਿੰਡ ਬੁੜੇਵਾਲ ਦੇ ਰਹਿਣ ਵਾਲੇ ਹਾਂ, ਅਸੀਂ ਆਪਣੇ ਪਿੰਡ ਨੂੰ ਬਹੁਤ ਸਾਫ਼ ਸੁਥਰਾ ਮੰਨਦੇ ਹਾਂ ਜਿੱਦਾਂ ਹਰ ਕੋਈ ਆਪਣੇ ਪਿੰਡ ਦੀ ਜ਼ਿੰਮੇਵਾਰੀ ਸਮਝੇ, ਜਿੱਦਾਂ ਅਸੀਂ ਕੋਈ ਬਾਹਰੋਂ ਅੰਦਰ ਇੱਧਰ ਨਸ਼ਾ ਇੱਧਰ ਉੱਧਰ ਜਾਣ ਨਹੀਂ ਦਿੰਦੇ, ਅਸੀਂ ਜ਼ਿੰਮੇਵਾਰੀ ਸਮਝਦੇ ਹਾਂ ਸਾਡਾ ਪਿੰਡ ਸਾਫ਼ ਸੁਥਰਾ ਵਾ।
ਜੀ।
ਹਰੇਕ ਬੰਦਾ ਆਪਣੇ ਪਿੰਡ ਦੀ ਇੱਦਾਂ ਜ਼ਿੰਮੇਵਾਰੀ ਸਮਝੇ, ਕੋਈ ਜ਼ਿਆਦਾ ਦਿਨ ਨਹੀਂ ਲੱਗਣਗੇ ਨਸ਼ਾ ਮੁਕਤ ਪੰਜਾਬ ਹੋਣ ਨੂੰ।
ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀਆਂ ਕੀਤੀਆਂ ਗਈਆਂ, ਵੱਡੇ ਮਗਰਮੱਛ ਜਿਹੜੇ ਆ ਉਹਨਾਂ ਨੂੰ ਵੀ ਅੰਦਰ ਕੀਤਾ ਗਿਆ ਹੈ। ਸੋ ਕਿਤੇ ਨਾ ਕਿਤੇ ਸੋ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੀ?
ਪੰਜਾਬ ਸਰਕਾਰ ਦੀ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਉਹਦੇ ਵਿੱਚ ਯੂਥ ਦਾ ਪਹਿਲੀ ਵਾਰ ਕਿਸੇ ਸਰਕਾਰ ਨੇ ਸੋਚਿਆ ਕਿ ਯੂਥ ਦੀ ਲਾਈਫ ਸੰਭਾਲੀ ਜਾਵੇ।
ਜੀ।
ਮੈਂ ਪਹਿਲਾਂ ਕਈ ਸਰਕਾਰਾਂ ਦੇ ਵਿੱਚ ਇੱਦਾਂ ਨਹੀਂ ਹੋਇਆ, ਪਹਿਲੀ ਵਾਰੀ ਹੋ ਰਿਹਾ ਕਿ ਸਰਕਾਰ ਯੂਥ ਨੂੰ ਪਹਿਲ ਦੇ ਰਹੀ ਹੈ ਕਿ ਮਾਵਾਂ ਦੇ ਪੁੱਤ ਬਚਣ, ਇਸ ਚੀਜ਼ਾਂ ਤੋਂ ਬਚਣ, ਤਾਂ ਜੋ ਪੰਜਾਬ ਖੁਸ਼ਹਾਲ ਰਹਿ ਸਕੇ।
ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਪਟਵਾਰੀ, ਹਲਕਾ ਬੁੜੇਵਾਲ। ਅੱਜ ਮਾਨਯੋਗ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਆਦੇਸ਼ ਅਤੇ ਸਾਡੇ ਡੀਸੀ kapurthala ਦੇ ਹੁਕਮਾਂ ਆਦੇਸ਼ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੂਜੇ ਪੜਾਅ ਤੇ ਅੱਜ ਪਿੰਡ ਬੁੜੇਵਾਲ ਵਿਖੇ ਪਹੁੰਚੇ ਹਾਂ ਅਤੇ ਸਮਾਜ ਦੇ ਸਾਰੇ ਹੀ ਲੋਕਾਂ ਨੂੰ ਨਾਲ ਲੈ ਕੇ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਪੰਜਾਬ ਸਰਕਾਰ ਨੇ ਛੇੜੀ ਹੈ, ਉਹਦੇ ਪਦ ਯਾਤਰਾ ਹੀ ਅੱਜ ਪਿੰਡ ਬੁੜੇਵਾਲ ਕੱਢੀ ਹੋਈ ਹੈ।
ਔਰ ਬਿਲਕੁਲ ਜੁੱਧ ਨਸ਼ਿਆ ਵਿਰੁੱਧ ਮੁਹਿੰਮ ਦਾ ਇਹ ਦੂਸਰਾ ਪੜਾਅ ਸ਼ੁਰੂ ਹੋਇਆ। ਸੋ ਪਿਛਲੇ ਪੜਾਅ ਦੇ ਵਿੱਚ ਤੁਹਾਨੂੰ ਲੱਗਦਾ ਕਿ ਕੋਈ ਨਾ ਕੋਈ ਜਿਹੜੀ ਹੈ ਨਸ਼ਿਆਂ ਦੇ ਵਿੱਚ ਠੱਲ ਪਈ ਹੈ?
ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਪੰਜਾਬ ਸਰਕਾਰ ਲਗਾਤਾਰ ਹੀ ਨਸ਼ਿਆਂ ਦੇ ਵਿਰੁੱਧ ਆਪਣੀ ਨਵੀਂ ਨੀਤੀਆਂ ਲਿਆਉਣ ਡਈ ਆ ਔਰ ਉਸ ਨਵੀਆਂ ਨੀਤੀਆਂ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪਬਲਿਕ ਪੰਜਾਬ ਸਰਕਾਰ ਦਾ ਸਾਥ ਲਗਾਤਾਰ ਦੇ ਰਹੀ ਆ। ਇਸ ਲਗਾਤਾਰ ਸਾਥ ਦੇਣ ਨਾਲ ਨਸ਼ਿਆਂ ਦੇ ਜਿਹੜੇ ਵਿਰੁੱਧ ਕਾਰਵਾਈ ਸ਼ੁਰੂ ਕੀਤੀ ਸੀ, ਕਾਫੀ ਹੱਦ ਤੱਕ ਪੰਜਾਬ ਸਰਕਾਰ ਨੇ ਇਹ ਨਸ਼ਿਆਂ ਨੂੰ ਮੁਕਾ ਚੁੱਕੀ ਹੈ ਔਰ ਸਰਕਾਰ ਵੱਲੋਂ ਵੀ ਲਗਾਤਾਰ ਇਹ ਕੋਸ਼ਿਸ਼ ਹੈ ਕਿ ਨਸ਼ਿਆਂ ਨੂੰ ਜਲਦ ਤੋਂ ਜਲਦ ਖਤਮ ਕਰ ਦਿੱਤਾ ਜਾਵੇਗਾ।
ਅੱਜ ਬਿਲਕੁਲ ਸ਼ੁਰੂਆਤ ਹੋਈ ਹੈ ਬੁੜੇਵਾਲ ਤੋਂ, ਇਹ ਲਗਾਤਾਰ ਇਸੇ ਤਰ੍ਹਾਂ ਪੜਾਅ ਜਿਹੜਾ ਚੱਲਦਾ ਰਹੇਗਾ ਵੱਖ-ਵੱਖ ਪਿੰਡਾਂ ਦੇ ਵਿੱਚ।
ਦੇਖੀਏ ਜੀ, ਸਾਡੇ ਡੀਸੀ ਸਾਹਿਬ ਦੇ ਆਦੇਸ਼ ਨੇ ਕਿ 31 ਤਰੀਕ ਤੱਕ ਇਹ ਸਾਰੇ ਪਿੰਡਾਂ ਦੇ ਵਿੱਚ, 220 ਪਿੰਡ ਆ sultanpurlodhi ਦੇ ਵਿੱਚ, ਔਰ ਲਗਾਤਾਰ ਅੱਜ 9 ਪਿੰਡਾਂ ਦੇ ਵਿੱਚ ਇਸ ਮੁਹਿੰਮ ਨੂੰ ਜਿਹੜੀ ਪਦ ਯਾਤਰਾ ਹੈ ਸ਼ੁਰੂ ਕੀਤੀ ਗਈ ਆ। ਲਗਾਤਾਰ ਇਹ 2-2:30 ਵਜੇ ਤੱਕ ਇਹ ਕੰਮ ਚੱਲਣਾ ਆ ਔਰ ਪਬਲਿਕ ਹਮੇਸ਼ਾ ਸਾਡੇ ਨਾਲ ਸਾਥ ਦੇ ਰਹੀ ਆ ਸਰਕਾਰ।
ਹਾਂਜੀ, ਕੀ ਨਾਮ ਸਰ ਤੁਹਾਡਾ?
ਕਸ਼ਮੀਰ ਸਿੰਘ।
ਅੱਜ ਜੁੱਧ ਨਸ਼ਿਆ ਵਿਰੁੱਧ ਮੁਹਿੰਮ ਤਹਿਤ ਦੂਸਰੇ ਪੜਾਅ ਦੀ ਸ਼ੁਰੂਆਤ ਹੋਈ ਹੈ ਔਰ ਤੁਸੀਂ ਆਪਣੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ, ਸੋ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਗ੍ਰਾਮ ਪੰਚਾਇਤ ਪਿੰਡ ਬੁੜੇਵਾਲ ਜੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਮੁਹਿੰਮ ਆ ਸਰਕਾਰ ਦੀ, ਜਿਹੜਾ ਦੂਜਾ ਪੜਾਅ ਸ਼ੁਰੂ ਕੀਤਾ ਗਿਆ। ਸਰਕਾਰਾਂ ਤਾਂ ਅੱਗੇ ਵੀ ਬਹੁਤ ਆਈਆਂ ਸੀ, ਬਹੁਤ ਮੁੱਦੇ ਛੇੜੇ ਹੋਣਗੇ, ਪਰ ਨਸ਼ੇ ਦਾ ਮੁੱਦਾ ਕਿਸੇ ਸਰਕਾਰ ਨੇ ਨਹੀਂ ਛੇੜਿਆ। ਇਹ ਪਹਿਲੀ ਸਰਕਾਰ ਆ ਕਿ ਜਿਹਨੇ ਇਹ ਨਸ਼ੇ ਦੇ ਮੁੱਦੇ ਨੂੰ ਛੇੜਿਆ। ਇਹ ਬਹੁਤ ਹੀ ਜਿਨ੍ਹਾਂ ਘਰਾਂ ਦੇ ਵਿੱਚ ਇਹ ਨਸ਼ਾ ਵੜਿਆ ਵਾ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਵਾ, ਘਰਾਂ ਦੇ ਘਰ ਬਰਬਾਦ ਹੋ ਗਏ ਆ। ਕਈ ਨੌਜਵਾਨਾਂ ਦੀਆਂ ਨਸ਼ੇ ਦੀ ਓਵਰਡੋਜ਼ ਕਰਕੇ ਮੌਤਾਂ ਵੀ ਹੋ ਗਈਆਂ। ਤੇ ਅਸੀਂ ਇਹ ਆਪਣੇ ਪਿੰਡ ਵੱਲੋਂ ਪੂਰਾ ਸਾਥ ਆ ਜੀ ਸਾਡਾ ਜੀ, ਇਹ ਨਸ਼ੇ ਦੇ ਵਿਰੁੱਧ ਪੂਰਾ ਨਗਰ ਸਾਡਾ ਨਾਲ ਆ ਜੀ।
ਸੋ ਮਾਨ ਸਰਕਾਰ ਦਾ ਬੜੀਆ ਨੇਕ ਉਪਰਾਲਾ ਹੈ ਔਰ ਕੀ ਕਹਿਣਾ ਚਾਹੋਗੇ ਜੀ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜੀ, ਚਲੋ ਫਰਕ ਵਾ ਅੱਗੇ ਨੂੰ ਕੁਝ ਨਸ਼ੇ ਤੇ, ਤੇ ਚਲੋ ਆਉਣ ਵਾਲੇ ਸਮੇਂ 'ਚ ਜੇ ਇੱਦਾਂ ਚੱਲਦਾ ਰਿਹਾ, ਲੋਕ ਸਾਥ ਦਿੰਦੇ ਰਹਿਣਗੇ ਤੇ ਸਰਕਾਰਾਂ ਵੀ ਇਕੱਲੀਆਂ ਨਹੀਂ ਕੁਝ ਕਰ ਸਕਦੀਆਂ, ਪਬਲਿਕ ਦਾ ਸਾਥ ਵੀ ਜ਼ਰੂਰੀ ਆ। ਪਬਲਿਕ ਸਾਥ ਦੇਊਗੀ ਤਾਂ ਹੋ ਸਕਦਾ ਇਸ ਪੜਾਅ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਣਗੇ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।